ਬਹੁਤ ਸਾਰੇ ਦੇਸ਼ਾਂ ਦੇ ਵਿੱਚ ਬਹੁਤ ਲੋਕ ਨੇ ਜਿਹੜੇ ਇਲੀਗਲ ਸਟੇਟਸ ਤੇ ਰਹਿ ਰਹੇ ਨੇ ਜਾਂ ਗਲਤ ਤਰੀਕਿਆਂ ਨਾਲ ਦੇਸ਼ਾਂ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਸੋ ਉਹ ਲੋਕਾਂ ਦੀ ਸ਼ਾਮਤ ਆਈ ਤੇ ਸ਼ੁਰੂਆਤ ਹੋਈ ਫਿਰ ਅਮਰੀਕਾ ਤੋਂ। ਇਹ ਸ਼ੁਰੂਆਤ ਅੱਜ ਦੀ ਨਹੀਂ, ਇਹ ਪਹਿਲਾਂ ਵੀ ਹੁੰਦਾ ਰਿਹਾ, ਪਰ ਹੁਣ ਜਦੋਂ ਦੇ ਨਵੇਂ ਸਰਪੰਚ ਸਾਹਿਬ ਅਮਰੀਕਾ ਨੂੰ ਮਿਲੇ ਨੇ ਟਰੰਪ ਸਾਹਿਬ, ਉਹਨਾਂ ਨੇ ਐਲਾਨ ਕੀਤਾ ਸੀ ਵੀ ਜਿਹੜੀ ਇਲੀਗਲ ਇਮੀਗ੍ਰੈਂਟ ਨੇ ਉਹਨਾਂ ਨੂੰ ਆਪਾਂ ਕਾਬੂ ਕਰਾਂਗੇ। ਆਓ ਫਿਰ ਇਹ ਰਿਪੋਰਟ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਦੇ ਹਾਂ। ਕਿਹੜਾ ਉਹ ਜਹਾਜ਼ ਹੈ, ਕਿਹੜਾ ਉਹ ਏਅਰਪੋਰਟ ਹੈ, ਕਿੰਨੀ ਗਿਣਤੀ ਦੇ ਵਿੱਚ ਜਿਹੜੇ ਇਲੀਗਲ ਇਮੀਗ੍ਰੈਂਟ ਸੀਗੇ ਅਮਰੀਕਾ ਤੋਂ ਭੇਜੇ ਜਾ ਰਹੇ ਨੇ ਵਾਪਸ ਭਾਰਤ ਵੱਲ ਨੂੰ ਤੇ ਜਾਂ ਹੋਰ ਦੁਨੀਆ ਦੇ ਕਿਹੜੇ-ਕਿਹੜੇ ਹਿੱਸਿਆਂ ਦੇ ਵਿੱਚ। ਇਹ ਰਿਪੋਰਟ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਜੀ। ਇਹ ਰਿਪੋਰਟ ਨੂੰ ਸਪਾਂਸਰ ਕਰ ਰਹੇ ਨੇ ਪੰਜਾਬ ਟੈਕਸਟਾਈਲ ਦੇ ਸਰਜੀਤ ਜੀ, ਇੱਕ ਅਜਿਹਾ ਕੱਪੜੇ ਦਾ ਸਟੋਰ ਜਿੱਥੋਂ ਕਿ ਤੁਸੀਂ ਆਪਣਾ ਫੇਵਰਟ, ਆਪਣਾ ਮਨ ਪਸੰਦੀਦਾ ਹਰ ਇੱਕ ਕੁਆਲਿਟੀ ਦਾ ਪੰਜਾਬੀ ਕੱਪੜਾ ਖਰੀਦ ਸਕਦੇ ਹੋ। ਕੋਈ ਵਿਆਹ ਸ਼ਾਦੀ ਹੈ, ਕੋਈ ਫੰਕਸ਼ਨ ਹੈ ਤੁਹਾਡੇ ਤੇ ਤੁਸੀਂ ਚਾਹੁੰਦੇ ਹੋ ਕਿ ਵਧੀਆ ਕੁਆਲਿਟੀ ਦੇ ਕੱਪੜੇ ਪਾਈਏ ਤੁਸੀਂ। ਜਿੱਦਾਂ ਹੁਣ ਬੀਬੀਆਂ ਭੈਣਾਂ ਕਈ ਪੰਜਾਬ ਤੋਂ ਇੱਥੇ ਆ ਕੇ ਜਿਹੜੀਆਂ ਵਸੀਆਂ, ਦਿਲ ਉਹਨਾਂ ਦਾ ਕਰਦਾ ਕਿ ਆਪਾਂ ਸੂਟ ਪਾਉਣੇ, ਭਾਵੇਂ ਸਿਆਲ ਹੈ, ਠੰਡ ਲੱਗ ਸਕਦੀ, ਪਰ ਮੋਟਾ ਕੱਪੜਾ ਤੁਹਾਡੇ ਸੂਟਾਂ ਦੇ ਲਈ ਵੀ ਇਹਨਾਂ ਕੋਲ ਅਵੇਲੇਬਲ ਹੈ। ਸੋ ਪੰਜਾਬ ਟੈਕਸਟਾਈਲ ਸਰਜੀਤ ਜੀ ਇਹ ਸਾਡੇ ਬੁਲੇਟਿਨ ਨੂੰ ਸਪਾਂਸਰ ਕਰ ਰਹੇ ਨੇ। ਆਓ ਤੁਹਾਡੇ ਨਾਲ ਮੈਂ ਉਹ ਇੱਕ ਜਹਾਜ਼ ਦੀ ਤਸਵੀਰ ਵੀ ਦਿਖਾਉਣਾ ਜਿਸ ਜਹਾਜ਼ ਰਾਹੀਂ ਜਿਹੜੇ ਇਲੀਗਲ ਇਮੀਗ੍ਰੈਂਟ ਹੈ, ਜਿਨ੍ਹਾਂ ਦੀ ਗਿਣਤੀ 200 ਦੱਸੀ ਜਾ ਰਹੀ ਹੈ ਜੀ, ਸੋ ਇਹਨਾਂ ਨੂੰ ਵਾਪਸ ਭੇਜਿਆ ਗਿਆ ਭਾਰਤ ਦੇ ਵਿੱਚ। ਭਾਰਤ ਨਾਲ ਇੱਕ ਸਮਝੌਤਾ ਹੋਇਆ ਜਿਹਦੇ ਤਹਿਤ 18,000 ਗਿਣਤੀ ਦੱਸੀ ਗਈ ਹੈ ਕਿ ਜਿਨ੍ਹਾਂ ਦੀ ਗਿਣਤੀ 18,000 ਦੇ ਕਰੀਬ ਹੈ, ਸੋ ਉਹਨਾਂ ਨੂੰ ਹੁਣ ਵਾਪਸ ਭੇਜਿਆ ਜਾਵੇਗਾ। ਇਹ ਜਹਾਜ਼ C-17 C-17 number military ਦੀ ਇੱਕ ਫਲਾਈਟ ਹੈ ਜੀ। ਇਹ ਮਿਲਟਰੀ ਦਾ ਇੱਕ ਜਹਾਜ਼ ਹੈ ਜਿਹਦੇ ਰਾਹੀਂ 205 ਦੀ ਗਿਣਤੀ ਦੇ ਵਿੱਚ ਭਾਰਤੀ ਲੋਕ ਡਿਪੋਰਟ ਕੀਤੇ ਗਏ, ਜਿਹੜੇ ਕਿ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਏਅਰਪੋਰਟ ਹੈ ਉੱਥੇ ਜਾ ਕੇ ਹੁਣ ਇਹ ਜਹਾਜ਼ ਉਤਰੇਗਾ ਤੇ ਉੱਥੇ ਇਹ ਜਿਹੜੇ ਇਲੀਗਲ ਲੋਕ ਸੀਗੇ ਇੱਥੇ ਰਹਿ ਰਹੇ ਉਹ ਪਹੁੰਚਣਗੇ। ਇਹ ਜਦੋਂ ਇਹ ਪਹੁੰਚਣਗੇ ਉੱਥੇ ਜਾ ਕੇ ਇਹਨਾਂ ਨਾਲ ਕਿਹੋ ਜਿਹਾ ਵਿਵਹਾਰ, ਵਿਵਹਾਰ ਤੋਂ ਭਾਵ ਕਿਹੜੇ ਇਹਨਾਂ ਨੂੰ ਸਕੈਨਿੰਗ ਦੇ ਰਾਹੀਂ ਗੁਜ਼ਰਨਾ ਪੈਣਾ ਜਾਂ ਕੀ ਕੁਝ ਹੋਵੇਗਾ। ਸੋ ਇਹ ਪਹਿਲੀ ਫਲਾਈਟ ਹੈ ਜੀ ਜਿਹੜੀ ਲਿਜਾ ਰਹੀ ਹੈ ਭਾਰਤੀ ਲੋਕ ਨੇ ਜਿਹੜੇ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਨੇ। 5 ਫਰਵਰੀ ਨੂੰ, ਯਾਨੀ ਕਿ ਕੱਲ ਸਵੇਰੇ ਇਹ ਪਹੁੰਚ ਜਾਣਗੇ ਜੀ ਭਾਰਤ ਦੇ ਵਿੱਚ ਅੰਮ੍ਰਿਤਸਰ ਹਵਾਈ ਅੱਡੇ ਤੇ। ਤੇ ਇੱਕ ਬਹੁਤ ਵੱਡੀ ਮੂਵਮੈਂਟ ਹੈ ਹਿਸਟਰੀ ਦੇ ਵਿੱਚ ਜਿਹੜੀ ਕਿ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਇਮੀਗ੍ਰੇਸ਼ਨ ਕ੍ਰੈਕਡਾਊਨ ਕੀਤਾ ਗਿਆ ਤੇ ਉਹਨਾਂ ਨੇ ਹਾਈਲਾਈਟ ਕੀਤੇ ਵੱਖੋ ਵੱਖਰੇ ਜਿਹੜੇ ਇਸ਼ੂ ਸੀਗੇ, ਇਮੀਗ੍ਰੇਸ਼ਨ ਜਿਹੜੀ ਇਲੀਗਲ ਹੈ ਉਦੋਂ ਅੱਗੇ ਜਿਹੜੇ ਉਹਨਾਂ ਦੇ ਦੇਸ਼ ਦੇ ਵਿੱਚ ਆਉਂਦੇ, ਪਰ ਉਹ ਕਹਿੰਦੇ ਕਿ ਅਸੀਂ ਆ ਜਿਹੜਾ ਇਹਨੂੰ ਹੁਣ ਰੋਕਣਾ, ਇਹਨੂੰ ਅਸੀਂ ਲਾਮਬੰਦ ਕਰਨਾ, ਕੰਟਰੋਲ 'ਚ ਕਰਨਾ। ਦੇਸ਼ ਕੋਈ ਵੀ ਆਪਦੀ ਸੁਰੱਖਿਆ ਲਈ, ਚਾਹੇ ਸਾਡਾ ਭਾਰਤ ਦੇਸ਼ ਜਿੱਥੇ ਅਸੀਂ ਜੰਮੇ ਆ ਜੀ, ਪੰਜਾਬ ਦੀ ਗੱਲ ਕਰੀਏ, ਕੈਨੇਡਾ, ਅਮਰੀਕਾ ਜਾਂ ਜਿੱਥੇ ਵੀ ਅਸੀਂ ਰੋਜੀ ਰੋਟੀ ਖਾਂਦੇ ਆ, ਜਿੱਥੇ ਵੀ ਅਸੀਂ ਰਹਿੰਦੇ ਆ ਜੀ, ਉਹ ਦੇਸ਼ ਦੇ ਵਿੱਚ ਜਦੋਂ ਗਲਤ ਢੰਗ ਨਾਲ ਲੋਕ ਆ ਜਾਂਦੇ ਨੇ, ਫਿਰ ਉਹ ਹਰ ਇੱਕ ਹੱਥਕੰਡਾ ਅਪਣਾਉਂਦੇ ਨੇ ਉੱਥੇ ਸਥਾਈ ਰੂਪ ਦੇ ਵਿੱਚ ਰਹਿਣ ਦੇ ਲਈ, ਜਾਂ ਫਿਰ ਜੇ ਉਹਨਾਂ ਦਾ ਕੋਈ ਉਹ ਜੁਗਾੜ ਨਹੀਂ ਲੱਗਦਾ, ਕੰਮ ਨਹੀਂ ਮਿਲਦਾ, ਫਿਰ ਉਹ ਪੈਸਾ ਕਮਾਉਣ ਦੇ ਲਈ ਕਿਸੇ ਵੀ ਇਲੀਗਲ ਐਕਟੀਵਿਟੀ ਦੇ ਵਿੱਚ ਆਉਂਦੇ ਨੇ। ਸੋ ਇਹੋ ਜਿਹੀਆਂ ਕਾਰਵਾਈਆਂ ਘਟਣ ਸੰਸਾਰ ਦੇ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਇਹ ਇੱਕ ਮੂਵ ਲਈ ਗਈ ਸੀਗੀ। ਸੋ ਟਰੰਪ ਸਾਹਿਬ ਨੇ ਪਹਿਲਾਂ 205 ਵਿਅਕਤੀਆਂ ਨੂੰ ਜਿਹੜਾ ਡੈਪੋਟੇਸ਼ਨ ਆਰਡਰ ਲਾਏ ਨੇ ਭਾਰਤੀ ਲੋਕਾਂ ਦੇ, ਅੰਮ੍ਰਿਤਸਰ ਏਅਰਪੋਰਟ ਤੇ ਜਾ ਰਹੇ ਨੇ ਜੀ। 5 ਫਰਵਰੀ ਨੂੰ ਇਹਨਾਂ ਨੇ ਪਹੁੰਚ ਜਾਣਾ ਅੰਮ੍ਰਿਤਸਰ ਏਅਰਪੋਰਟ ਤੇ। ਉੱਥੇ ਪਹੁੰਚਦਿਆਂ ਨੂੰ ਹੁਣ ਜਿਹੜਾ ਡਿਪੋਰਟ ਹੋਏ ਲੋਕਾਂ ਨੇ ਬਹੁਤ ਬਰੀਕੀ ਨਾਲ ਇਹਨਾਂ ਨੂੰ ਜਾਂਚ ਪੜਤਾਲ ਹੋਣੀ। ਸਾਡੇ ਦੇਸ਼ ਭਾਰਤ ਨੇ ਵੀ ਸਹਿਮਤੀ ਪ੍ਰਗਟਾਈ ਹੈ ਕਿ ਜਿਹੜੇ ਲੋਕ ਇਹ ਆ ਰਹੇ ਨੇ, 205 ਲੋਕ ਆ ਰਹੇ ਨੇ, ਇੱਕ ਟੋਲਾ ਆ ਰਿਹਾ ਜਿਹੜੇ ਗਲਤ ਤਰੀਕੇ ਨਾਲ ਭਾਰਤ ਤੋਂ ਕੈਨੇਡਾ, ਸੌਰੀ, ਅਮਰੀਕਾ ਦੇ ਵਿੱਚ ਸ਼ਾਮਲ ਹੋਏ ਸੀ, ਬੜੀ ਬਰੀਕੀ ਨਾਲ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਣੀ ਹੈ। ਵੈਰੀਫਿਕੇਸ਼ਨ ਤੋਂ ਬਾਅਦ ਜਿਹੜਾ ਉਹਨਾਂ ਨੂੰ ਉੱਥੇ ਐਂਟਰੀ ਮਿਲਣੀ ਹੈ। ਸੋ ਜੇ ਗੱਲਬਾਤ ਕਰੀਏ ਜਿਹੜੇ ਡੈਪੋਟੇਸ਼ਨ ਆਰਡਰ ਲੱਗੇ ਨੇ, ਜਿਨ੍ਹਾਂ ਨੂੰ ਲੈ ਕੇ C-17 aircraft Bharat ਵੱਲ ਨੂੰ ਗਿਆ ਯੂਨਾਈਟਿਡ ਸਟੇਟ ਤੋਂ ਡੋਨਲਡ ਟਰੰਪ ਦੇ ਆਰਡਰਾਂ ਦੇ ਮੁਤਾਬਕ, ਤੇ ਜਿਹੜਾ ਏਅਰਕ੍ਰਾਫਟ ਸੀਗਾ ਇਹ ਸੈਨ ਐਂਟੋਨੀਓ ਟੈਕਸਸ ਤੋਂ 3 ਵਜੇ ਜਿਹੜਾ ਮੰਗਲਵਾਰ ਨੂੰ ਸਵੇਰੇ 3 ਵਜੇ ਚੱਲਿਆ ਤੇ ਭਾਰਤ ਦੇ ਵਿੱਚ ਜੇ ਅੰਮ੍ਰਿਤਸਰ ਪਹੁੰਚਣ ਦੀ ਇਹਦੀ ਗੱਲ ਕਰੀਏ ਤਾਂ ਸਵੇਰੇ 9 ਵਜੇ 5 ਫਰਵਰੀ ਨੂੰ ਪਹੁੰਚਣ ਦੀ ਇਹਦੀ ਉਮੀਦ ਕੀਤੀ ਜਾਂਦੀ ਹੈ ਵੀ ਉਸ ਵੇਲੇ ਇਹਨਾਂ ਨੇ ਪਹੁੰਚਣਾ। ਤੇ ਜਿਹੜਾ ਇਨਫੋਰਸਮੈਂਟ, ਇਮੀਗ੍ਰੇਸ਼ਨ ਇਨਫੋਰਸਮੈਂਟ ਹੋਈ ਹੈ, ਜੇ ਉਹਦੇ ਬਾਰੇ ਗੱਲ ਕਰੀਏ ਤਾਂ ਇਹ ਅੰਡਰ ਟਰੰਪ ਐਡਮਿਨਿਸਟ੍ਰੇਸ਼ਨ ਨੇ ਜਦੋਂ ਫੈਸਲਾ ਲਿਆ ਤੇ ਵੱਖੋ ਵੱਖਰੀਆਂ ਅਥਾਰਟੀਆਂ ਨੇ ਇੱਕ ਬੜੀ ਬਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ, ਉਹਨਾਂ ਲੋਕਾਂ ਨੂੰ ਤਰਜੀਹ ਦੇ ਆਧਾਰ ਤੇ ਪਹਿਲਾਂ ਕਾਬੂ ਕੀਤਾ ਜਿਹੜੇ ਕਿਸੇ ਨਾ ਕਿਸੇ ਗਲਤ ਐਕਟੀਵਿਟੀ ਦੇ ਵਿੱਚ ਸ਼ਾਮਲ ਸੀ, ਜਿਨ੍ਹਾਂ ਤੇ ਕੋਈ ਕੇਸ ਵਗੈਰਾ ਚੱਲ ਰਿਹਾ ਸੀ। ਤੇ ਇਹਨਾਂ ਦੀ ਜੇ ਗੱਲ ਕਰੀਏ ਵੱਡੀ ਗਿਣਤੀ ਹੋਈ। The particular flight is a part of a broader push. ਜਿਹੜੀ ਇਹ 200 ਲੋਕਾਂ ਦੀ ਫਲਾਈਟ ਗਈ ਹੈ ਨਾ, ਉਹ 200 ਲੋਕਾਂ ਦੀ ਗੱਲ ਨਹੀਂ ਰਹੀ। ਇਹ ਕੈਟਾਗਰੀ ਵਾਲੇ ਲੋਕਾਂ ਦੀ ਗਿਣਤੀ ਹੈ ਜਿਹੜੀ ਉਹ 5000 ਆ, ਜਿਨ੍ਹਾਂ ਤੇ ਕੋਈ ਨਾ ਕੋਈ ਕੇਸ ਚੱਲ ਰਿਹਾ ਸੀ, ਜਿਨ੍ਹਾਂ ਨੂੰ ਈਜ਼ੀਲੀ ਉਹਨਾਂ ਨੇ ਫੜਿਆ ਤੇ ਚੱਕ ਕੇ ਕਿਹਾ ਵੀ ਚਲੋ ਹੁਣ ਤੁਸੀਂ ਵਾਪਸ ਚੱਲੋ। ਸੋ ਇਹਨਾਂ ਦੀ 5000 ਇਸ ਕੈਟਾਗਰੀ ਵਾਲੇ ਲੋਕਾਂ ਦੀ ਗੱਲਬਾਤ ਹੋ ਰਹੀ ਆ। ਤੇ ਬਾਕੀ ਕਿਸ ਤਰ੍ਹਾਂ ਇਹਨਾਂ ਨੂੰ ਲੋਕੇਟ ਕੀਤਾ ਜਾ ਰਿਹਾ ਜੀ, ਉਹਨਾਂ ਵੱਲੋਂ ਭਾਸ਼ਾ ਜਿਹੜੀ ਅਮਰੀਕੀ ਜਿਹੜੀ ਐਡਮਿਨਿਸਟ੍ਰੇਸ਼ਨ ਆ ਉਹਨਾਂ ਵੱਲੋਂ ਵਰਤੀ ਜਾ ਰਹੀ ਹੈ, "We are locating and loading illegal aliens into military aircraft ਤੇ flying them back to the place from which they came." ਜਿੱਥੋਂ ਆਏ ਨੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ। ਜੇ ਹੁਣ ਅਸੀਂ ਗੱਲ ਕਰੀਏ, ਜੇ ਨੰਬਰ ਦੀ ਗੱਲ ਕਰੀਏ, ਇਹ ਸਿਰਫ 200 ਲੋਕਾਂ ਦੀ ਜਾਂ ਇਸ ਕੈਟਾਗਰੀ ਵਾਲੇ 5000 ਲੋਕਾਂ ਦੀ ਗੱਲ ਨਹੀਂ ਹੈ। ਇਹ ਜੇ ਨੰਬਰ ਦੀ ਆਪਾਂ ਗੱਲ ਕਰੀਏ, ਨੰਬਰ ਬਹੁਤ ਵੱਡਾ। CBP ਦੀ ਇੱਕ ਰਿਪੋਰਟ ਆ ਜਿਹੜੀ US Custom and Border Protection ਆ, ਉਹਦੀ ਰਿਪੋਰਟ ਦੇ ਮੁਤਾਬਕ 90,000 ਭਾਰਤੀ ਲੋਕਾਂ ਨੇ ਟਰਾਈ ਕੀਤਾ ਜੀ ਅਮਰੀਕਾ ਦੇ ਵਿੱਚ ਆਉਣ ਦਾ 2024 ਦੇ ਵਿੱਚ।
ਤੇ ਜਿਨ੍ਹਾਂ ਦੇ ਵਿੱਚੋਂ ਜੀ ਇਹਨਾਂ ਨੰਬਰਾਂ ਤੋਂ ਜਿਹੜੀ ਐਂਟਰੀ ਹੋਈ ਆ ਥਰੂ ਆਊਟ ਦਾ ਮੈਕਸੀਕਨ ਬਾਰਡਰ, ਉਹਨਾਂ ਦੇ ਵਿੱਚ ਥੋੜਾ ਜਿਹਾ ਡਿਕਲਾਈਨ ਦੇਖਣ ਨੂੰ ਮਿਲਿਆ ਸੀ 2023 ਤੋਂ ਬਾਅਦ ਚੋਂ, ਜਿਹੜਾ ਕਿ 2023 ਦੇ ਵਿੱਚ 41,770 ਸੀ, ਜਿਹੜੇ ਕਿ 41,707 ਵਿਅਕਤੀਆਂ ਨੇ, ਚਾਹੇ ਮੇਲ ਸੀ, ਚਾਹੇ ਫੀਮੇਲ ਸੀ, ਚਾਹੇ ਬੱਚੇ ਸੀ, ਕਿਸੇ ਵੀ ਏਜ ਗਰੁੱਪ ਦੇ 41,770 ਲੋਕਾਂ ਨੇ 2023 ਦੇ ਵਿੱਚ ਟਰਾਈ ਕੀਤਾ ਸੀ। ਪਰ 2024 ਦੇ ਵਿੱਚ ਇਹ ਘਟਿਆ ਸੀਗਾ। 2024 ਚ ਇਹ 25,616 ਜਿਹੜਾ ਰਿਹਾ, ਜਿਹੜੇ ਉੱਥੇ ਸ਼ਾਮਲ ਹੋ ਗਏ। ਟਰਾਈ ਕੀਤਿਆਂ ਦੀ ਜੇ ਗੱਲ ਕਰੀਏ, ਉਹ 90,000 ਗਿਣਤੀ ਸੀ। ਜੇ ਸਾਡੇ ਭਾਰਤ ਦੇਸ਼ ਦੀ ਗੱਲ ਕਰੀਏ, ਉਹਨਾਂ ਵੱਲੋਂ ਕਿਹੜੀ ਪੋਜੀਸ਼ਨ ਲਈ ਗਈ ਆ ਜਿਹੜੇ ਇਲੀਗਲ ਇਮੀਗ੍ਰੈਂਟ ਨੇ? ਬੜਾ ਇਹ ਸਾਡੀ ਭਾਰਤੀ ਗਵਰਨਮੈਂਟ ਦਾ ਚੰਗਾ ਫੈਸਲਾ ਸੀ। ਉਹਨਾਂ ਨੇ ਮੰਨਿਆ ਕਿ ਜੇ ਕੋਈ ਵੀ ਇਲੀਗਲ ਇਮੀਗ੍ਰੈਂਟ ਭਾਰਤ ਤੋਂ, ਕਿਉਂਕਿ ਕੋਈ ਵੀ ਆਉਂਦਾ ਤਾਂ ਉਹ ਜ਼ਰੂਰੀ ਨਹੀਂ ਕਿ ਮੋਦੀ ਸਾਹਿਬ ਤੋਂ ਜਾਂ ਉੱਥੇ ਦੀ ਐਡਮਿਨਿਸਟ੍ਰੇਸ਼ਨ ਤੋਂ, ਭਾਰਤੀ ਐਡਮਿਨਿਸਟ੍ਰੇਸ਼ਨ ਤੋਂ ਇਜਾਜ਼ਤ ਲੈ ਕੇ ਹੀ ਆਉਂਦਾ ਵੀ ਮੈਂ ਚੱਲਿਆ। ਇਹ ਉਹਨਾਂ ਨੂੰ ਵੀ ਉਦੋਂ ਹੀ ਪਤਾ ਲੱਗਦਾ ਜਦੋਂ ਇੱਥੇ ਵੱਖੋ ਵੱਖਰੇ ਆ ਕੇ ਜਾਂ ਝੂਠੀ ਜਾਂ ਸੱਚੀ ਜਿਹੜੀ ਵੀ ਸਟੋਰੀ ਬਣਾ ਕੇ ਰਿਫਿਊਜੀ ਅਪਲਾਈ ਕਰਦੇ ਨੇ ਜਾਂ ਫਿਰ ਕਿਸੇ ਨਾ ਕਿਸੇ ਐਕਟੀਵਿਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਉਦੋਂ ਹੀ ਫਿਰ ਜਿਹੜੇ ਸਟੈਟਸ ਨੇ, ਜਿਹੜੇ ਡੇਟਾ, ਉਹ ਉਹਨਾਂ ਦੇ ਸਾਹਮਣੇ ਆਉਂਦਾਗਾ। ਸੋ ਕਾਲਰ 9956 ਨੰਬਰ ਲਾਈਨ ਤੇ ਰਹੋ ਜੀ, ਮੈਂ ਕੁਝ ਜਾਣਕਾਰੀ ਜਿਹੜੀ ਇਸ ਕੇਸ ਬਾਰੇ ਦੇ ਰਿਹਾ ਸੀਗਾ। ਸੋ ਸਾਡੇ ਭਾਰਤ ਨੇ ਕਿਹਾ, ਇਹ ਬੜੀ ਕਲੀਅਰਲੀ ਅਸੀਂ ਐਕਸੈਪਟ ਕਰਦੇ ਹਾਂ, ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਭਾਰਤ ਨਾਲ ਸੰਬੰਧਿਤ ਨੇ, ਉਹਨਾਂ ਨੂੰ ਅਸੀਂ ਸਾਡੇ ਦੇਸ਼ ਦੇ ਵਿੱਚ ਉਹਨਾਂ ਦਾ welcome ਕਰਾਂਗੇ, ਵਾਪਸ ਭੇਜੇ ਜਾਣ, ਪਰ ਜਦੋਂ ਸਾਡੇ ਦੇਸ਼ ਦੇ ਵਿੱਚ ਪਹੁੰਚਣਗੇ ਉਹਨਾਂ ਦੀ ਅਸੀਂ ਬੜੀ ਬਰੀਕੀ ਨਾਲ ਜਾਂਚ ਪੜਤਾਲ ਕਰਾਂਗੇ। ਤੇ ਜਿਹੜੇ ਗਿਣਤੀਆਂ ਬਹੁਤ ਸਾਰੀਆਂ, ਜੇ ਗੱਲ ਹੋਰ ਕਰੀਏ ਇਹ ਡਿਟੇਲ ਦੇ ਵਿੱਚ ਆਪਾਂ ਕੱਲ ਨੂੰ ਟਾਕ ਸ਼ੋਅ ਵੀ ਕਰਾਂਗੇ, ਤੁਹਾਡੇ ਤੋਂ ਵੀ ਜਾਣਨਾ ਚਾਹਾਂਗੇ ਕਿ ਜੇ ਕੋਈ ਵੀ ਵਿਅਕਤੀ, ਗੱਲ ਇਕੱਲੇ ਭਾਰਤੀ ਲੋਕਾਂ ਦੀ ਨਹੀਂ, ਚਲੋ ਇਹ ਫਲਾਈਟ ਅੱਜ ਭਾਰਤ ਵਾਲੀ ਭੇਜੀ ਗਈ ਤਾਂ ਉਹਦੇ ਬਾਰੇ ਗੱਲ ਕਰ ਰਹੇ ਹਾਂ। ਸੋ ਕੋਈ ਵੀ ਵਿਅਕਤੀ ਕਿਸੇ ਦੇਸ਼ ਦੇ ਵਿੱਚ ਵੀ ਇਲੀਗਲ ਆਉਂਦਾ, ਜੇ ਗੱਲ ਕਰਾਂ ਰਿਸਕ ਤੇ ਕਾਸਟ ਜਿਹੜੀ ਇਨਵੋਲਵ ਹੈ ਡੈਪੋਟੇਸ਼ਨ ਦੇ ਵਿੱਚ, ਉਹਦੇ ਬਾਰੇ ਤੁਹਾਨੂੰ ਦੱਸੀਏ, ਜਿਹੜੀ ਇਦਾਂ ਦੀ ਡੈਪੋਟੇਸ਼ਨ ਹੁੰਦੀ ਹੈ ਕਾਫੀ ਜ਼ਿਆਦਾ ਖਰਚਾ ਆਉਂਦਾ। ਜੇ ਇੱਕ ਸਿੰਗਲ ਮਿਲਟਰੀ ਫਲਾਈਟ ਤੇ ਜਾ ਰਹੇ ਇੱਕ ਵਿਅਕਤੀ ਦੀ ਗੱਲ ਕਰੀਏ ਨਾ, 45 4675 ਕੁ ਡਾਲਰ ਇੱਕ ਵਿਅਕਤੀ ਤੇ ਖਰਚਾ ਆ ਜਾਂਦਾ। ਅਮਰੀਕਨ 4675 ਡਾਲਰ ਇਹ ਤੇ ਕਾਸਟ ਆਉਂਦਾ, ਬਹੁਤ ਜ਼ਿਆਦਾ ਕਾਸਟ ਹੁੰਦੀ ਹੈ, ਜਿਹਦੇ ਨਾਲ ਕੱਲੀ ਇਸ ਕਾਸਟ ਦੀ ਗੱਲ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਦਾਂ ਦੇ ਵਿਅਕਤੀ ਆ ਜਿਹੜੇ ਇਲੀਗਲ ਕਿਸੇ ਵੀ ਦੇਸ਼ 'ਚ ਕਿਤੋਂ ਵੀ ਗੁਜ਼ਰ ਰਹੇ ਨੇ, ਉਹ ਕੋਈ ਘਟਨਾ ਨੂੰ ਅੰਜਾਮ ਦੇ ਦਿੰਦੇ ਆ, ਤਾਂ ਫਿਰ ਜਿਹੜਾ ਉਹ ਮੁਲਕ ਹੁੰਦਾ ਜਿੱਥੇ ਉਹ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਆ, ਉਹਨਾਂ ਦਾ ਹੁੰਦਾ ਨੁਕਸਾਨ। ਸੋ ਇਹਨਾਂ ਚੀਜ਼ਾਂ ਨੂੰ ਨੱਥ ਪਾਉਣ ਦੇ ਲਈ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਫੈਸਲਾ ਲਿਆ ਗਿਆ ਤੇ ਸਾਡੇ ਭਾਰਤ ਸਰਕਾਰ ਵੱਲੋਂ ਵੀ ਇਹ ਚੀਜ਼ ਨੂੰ ਐਕਸੈਪਟ ਕੀਤਾ ਗਿਆ ਕਿ ਇਹਨਾਂ ਨੂੰ ਭੇਜਿਆ ਜਾਵੇ ਤੇ ਅਸੀਂ ਜਿਹੜਾ ਇਹਨਾਂ ਦੀ ਜਾਂਚ ਪੜਤਾਲ ਕਰਕੇ ਤੇ ਉਸ ਤੋਂ ਬਾਅਦ ਚੋਂ ਐਕਸੈਪਟ ਕਰਾਂਗੇ, ਪਰ ਵੈਰੀਫਿਕੇਸ਼ਨ ਹੈ ਜਿਹੜੀ ਪ੍ਰੋਪਰ ਹੋਏਗੀ। ਅੰਮ੍ਰਿਤਸਰ ਏਅਰਪੋਰਟ ਤੇ ਇਹਨਾਂ ਨੇ ਸਵੇਰੇ 9 ਵਜੇ ਪਹੁੰਚ ਜਾਣਾ। ਪੰਜਾਬ ਦੇ ਜਿਹੜੇ NRI affair minister ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਵੱਲੋਂ ਬੜੀ ਇਹ ਡਿਸਅਪਾਇੰਟਮੈਂਟ ਵੀ ਦਿਖਾਈ ਗਈ, ਪਰ ਉਹਨਾਂ ਨੇ ਕਿਹਾ ਠੀਕ ਹੈ, ਡਿਸੀਜਨ ਹੈ ਜਿਹੜਾ ਅਸੀਂ ਇਹਨੂੰ ਮੰਨਦੇ ਆ, ਸਾਡੇ ਲੋਕ ਨੇ ਜੇ ਉੱਥੇ ਗਏ ਕਿਸੇ ਕਾਰਨ, ਅਸੀਂ ਇਹਨਾਂ ਨੂੰ ਐਕਸੈਪਟ ਕਰਾਂਗੇ, ਪਰ ਵੈਰੀਫਿਕੇਸ਼ਨ ਹੋਵੇਗੀ ਇਹਨਾਂ ਦੀ ਕਿੰਨੀ ਗਿਣਤੀ ਦੇ ਵਿੱਚ ਨੇ, ਚਾਹੇ ਉਹ ਡੋਂਕੀ ਰੂਟ ਸੀ ਜਾਂ ਹੋਰ ਕੋਈ ਇਲੀਗਲ ਤਰੀਕਾ ਸੀ, ਉਹਦੇ ਨਾਲ ਲੱਖਾਂ ਹੀ ਰੁਪਈਆ ਲਾ ਕੇ ਜਿਹੜੇ ਉੱਥੇ ਗਏ ਤੇ ਹੁਣ ਉੱਥੇ ਡੈਪੂਟੇਸ਼ਨ ਫੇਸ ਕਰ ਰਹੇ ਨੇ। ਸਾਡੇ ਜੇ ਗੱਲ ਕਰੀਏ ਗੌਰਵ ਯਾਦਵ ਸਾਹਿਬ ਜਿਹੜੇ ਡਾਇਰੈਕਟਰ ਜਨਰਲ ਆਫ ਪੁਲਿਸ ਨੇ PUNJAB ਦੇ, ਉਹਨਾਂ ਵੱਲੋਂ ਤੇ ਹੋਰ ਜਿਹੜੀ ਸਾਰੀ ਸਾਰੀ ਐਡਮਿਨਿਸਟ੍ਰੇਸ਼ਨ ਹੈ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ, ਠੀਕ ਹੈ ਕੋਈ ਗੱਲ ਨਹੀਂ, ਜੇ ਇਹਨਾਂ ਨੂੰ ਡੈਪੂਟੇਸ਼ਨ ਲੱਗੀ ਆ ਇਹਨਾਂ ਨੂੰ ਆਉਣ ਦਿਓ, ਆਪਾਂ ਸਾਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਚੋਂ ਇਹਨਾਂ ਨੂੰ ਅਸੀਂ ਐਕਸੈਪਟ ਕਰਾਂਗੇ। ਸੋ ਕੱਲ ਸਵੇਰੇ 9 ਵਜੇ ਜਿਹੜਾ ਇਹ ਜਹਾਜ਼ ਉੱਥੇ ਪਹੁੰਚੇਗਾ, 205 ਵਿਅਕਤੀਆਂ ਨੂੰ ਲੈ ਕੇ ਅਮਰੀਕਨ ਮਿਲਟਰੀ ਦਾ ਜਹਾਜ਼ ਆ ਜਿਹੜਾ ਅੰਮ੍ਰਿਤਸਰ ਵੱਲ ਨੂੰ ਇਸ ਵੇਲੇ ਹਵਾ ਦੇ ਵਿੱਚ ਹੈ। ਸੋ ਤੁਸੀਂ ਕੀ ਸੋਚਦੇ ਹੋ ਇਹ ਮੈਟਰ ਕਰਦਾ ਹੈ, ਪਰ ਤੁਸੀਂ ਸੋਚ ਕੇ ਜੇ ਉੱਥੇ ਹੀ ਛੱਡ ਦਿੰਦੇ ਹੋ ਇਹ ਵੱਧ ਮੈਟਰ ਕਰਦਾ। ਤੁਸੀਂ ਜੋ ਸੋਚਦੇ ਹੋ ਚੰਗਾ ਜਾਂ ਮਾੜਾ, ਜਾਂ ਤੁਹਾਡੀ PUNJAB ਦੇ ਵਿੱਚ, ਭਾਰਤ ਦੇ ਵਿੱਚ ਜਾਂ ਕਿਸੇ ਵੀ ਦੁਨੀਆ ਦੇ ਹਿੱਸੇ ਵਿੱਚੋਂ ਕੋਈ ਵੀ ਵਿਅਕਤੀ ਤੁਹਾਡੇ ਨਾਲ ਐਂ ਵੀ ਸਲਾਹ ਕਰਦਾ ਨਾ ਵੀ ਬਾਈ ਜੇ ਮੈਂ ਡੋਂਕੀ ਲਾ ਕੇ ਆ ਜਾਂ ਤੇ ਫਿਰ ਕਿਵੇਂ ਆ ਇੱਥੇ ਜ਼ਿੰਦਗੀ, ਉਹਨੂੰ ਦੱਸਿਆ ਕਰੋ ਕਿ ਵੀਰ ਕਨਸੀਕੁਐਂਸਸ ਆ ਜਿਹੜੇ ਉਹ ਮਾੜੇ ਹੋ ਸਕਦੇ ਆ, ਕੱਲ ਨੂੰ ਹੋ ਸਕਦਾ ਤੇਰੇ ਤੇ ਡੈਪੂਟੇਸ਼ਨ ਲੱਗ ਸਕਦੀ ਆ, ਜਾਂ ਫਿਰ ਜੇ ਤੂੰ ਇਸ ਨਾ ਗੱਲ ਮੰਨੀ ਤਾਂ ਫਿਰ ਤੁਸੀਂ ਗਲਤ ਹੋ ਸਕਦੀ ਗੱਲ, ਡੈਪੂਟੇਸ਼ਨ ਲੱਗੂ, ਤੁਹਾਡਾ ਪੈਸਾ ਡੁੱਬ ਸਕਦਾ ਕਿ ਇਲੀਗਲ ਤਰੀਕੇ ਨਾਲ ਚਾਹੇ ਸਾਡੇ ਭਾਰਤ ਵਿੱਚ ਹੋਵੇ, ਚਾਹੇ ਅਮਰੀਕਾ ਜਾਂ ਦੁਨੀਆ ਦੇ ਕਿਸੇ ਵੀ ਦੇਸ਼ ਦੇ ਵਿੱਚ ਐਂਟਰੀ ਲਵੋ, ਉਹ ਗਲਤ ਹੀ ਹੁੰਦੀ ਹੈ। ਸੋ ਇਹੋ ਜਿਹੀਆਂ ਗਲਤੀਆਂ ਤੋਂ ਆਪਾਂ ਬਚਣਾ, ਆਪਣੇ ਜਾਣਕਾਰਾਂ ਨੂੰ ਆਪਾਂ ਬਚਾਉਣਾ। ਸੋ ਇਹ ਅਪਡੇਟ ਸੀਗੀ ਜਿਹੜੇ 2205 ਵਿਅਕਤੀ ਅਮਰੀਕਾ ਤੋਂ ਭੇਜੇ ਗਏ ਨੇ ਅੰਮ੍ਰਿਤਸਰ ਹਵਾਈ ਅੱਡੇ ਤੇ। ਇੱਕ ਕਾਲਰ ਨੇ ਸਾਡੇ ਸਤਿਕਾਰਯੋਗ ਬਜ਼ੁਰਗੋ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
ਜੀ।
ਸਿੱਧੂ ਸਾਹਿਬ, ਜਿਹੜੇ ਲੋਕੀ ਇਹਨਾਂ ਨੂੰ ਪੈਸੇ ਲੈ ਕੇ ਇਹਨਾਂ ਨੂੰ ਭੇਜਦੇ ਨੇ, ਨੱਥ ਜੇ ਉੱਥੇ ਨੱਥ ਨਾ ਪਾਈ ਨਾ, ਨੱਥ ਉੱਥੇ ਪਾਉਣੀ ਚਾਹੀਦੀ ਹੈ।
ਜੀ ਜੀ
ਇਹ ਆਪਣੀ ਸਰਕਾਰ ਰੋਕਦੇ ਨਹੀਂ ਹੈ। ਮੈਨੂੰ ਲੱਗਦਾ ਸਾਰੇ ਰਲੇ ਮਿਲੇ ਨੇ ਆਪਸ ਵਿੱਚ ਹੀ। ਦੇਖੋ ਅੱਜ ਜਿਹੜੇ ਬੱਚੇ ਉੱਥੋਂ ਉਤਰਨਗੇ, ਉਹਦੇ ਹਾਲਤ ਕੀ ਹੋਣਾ ਅੱਜ, ਕੀ ਹਾਲ ਉਹਨਾਂ ਦਾ?
ਜੀ
ਜਿਹੜੇ ਇੱਥੇ ਬੈਠੇ ਨੇ ਡਰੇ ਫਿਰਦੇ ਨੇ, ਲੁਕਦੇ ਫਿਰਦੇ ਹੋਣਗੇ, ਲੁਕਦੇ ਫਿਰਦੇ ਨੇ।
ਹੂੰ ਹੂੰ
ਮੈਂ ਪੁੱਛਣਾ ਚਾਹੁੰਦਾ ਵੀ ਇਹ ਜਿਹੜੇ ਬੇਈਮਾਨ ਉਹ ਇਹਨਾਂ ਲੋਕਾਂ ਨੂੰ ਸਬਜ਼ ਬਾਗ ਦਿਖਾਉਂਦੇ ਨੇ, ਸਬਜ਼ ਬਾਗ, ਉਹ ਉਹਨਾਂ ਨੂੰ ਰੋਕਣਾ ਚਾਹੀਦਾ, ਉਹ ਉਹਨਾਂ ਨੂੰ ਹੱਥ ਪਾਉਣ ਤਾਂ ਗੱਲ ਬਣੂ।
ਹੂੰ ਹੂੰ
ਬਸ ਮੈਂ ਇਹ ਕਹਿਣਾ ਸੀ ਜੀ। Thank you ਜੀ।
ਬੜੀ ਮਿਹਰਬਾਨੀ। ਦੇਖੋ ਜੀ, ਇਹ ਤਾਂ ਸੁਭਾਵਿਕ ਹੈ, ਆ ਜਿਹੜਾ ਟੀਵੀ ਤੇ ਦਿਖਾ ਰਹੇ ਆ, ਜਦੋਂ ਕਿਹੜਾ ਕਿਹੜਾ ਦਿਲ ਕਰਕੇ, ਕਿਹੜਾ ਕਿਹੜਾ ਮਨ ਕਰਕੇ ਜਦੋਂ ਉਹ ਵਿਅਕਤੀ ਨੇ ਜਿਹੜੇ ਡਿਪੋਰਟ ਕੀਤੇ ਗਏ ਨੇ ਇਹ ਜਹਾਜ਼ ਦੇ ਵਿੱਚ ਚੜੇ ਹੋਣਗੇ, ਭਾਵੇਂ ਅੱਗੇ ਨੂੰ ਤੁਰੇ ਜਾਂਦੇ ਪੈਰ ਪਿੱਛੇ ਨੂੰ ਜਾਂਦੇ ਹੋਣਗੇ, ਕਿਉਂਕਿ ਜਦੋਂ ਰਿਫਿਊਜੀ ਸਟੋਰੀ ਜਾਂ ਕੋਈ ਕੇਸ ਇੱਥੇ ਲਾਉਂਦੇ ਨੇ, ਕਿਉਂਕਿ ਇਹ ਮੈਨੂੰ ਇੰਨਾ ਕੁ ਪ੍ਰੋਸੀਜਰ ਪਤਾ ਜਦੋਂ।
ਹਾਂਜੀ, ਬਿਲਕੁਲ ਸਹੀ ਗੱਲ ਹੈ। ਹਾਂਜੀ,
ਬੜੀ ਮਿਹਰਬਾਨੀ ਮੇਰੇ ਕੋਲ ਕਾਲ ਕੀਤੀ ਤੁਸੀਂ।
Thank you ਜੀ।
ਹਾਂ, ਸੋ ਕੱਲ ਦੇ ਪ੍ਰੋਗਰਾਮ ਦੇ ਵਿੱਚ ਡਿਟੇਲ ਦੇ ਵਿੱਚ ਵੀ ਗੱਲ ਕਰਾਂਗੇ, ਕੋਈ ਨਾ ਕੋਈ ਇਹੋ ਜਿਹਾ ਵਿਅਕਤੀ ਲੈ ਕੇ ਆਵਾਂਗੇ ਜਿਹੜਾ ਦੱਸ ਸਕੇਗਾ ਬਰੀਕੀ ਨਾਲ ਕਿ ਜਦੋਂ ਕੋਈ ਬੰਦਾ ਇਲੀਗਲੀ ਸ਼ਾਮਲ ਹੁੰਦਾ ਕੈਨੇਡਾ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ, ਜਦੋਂ ਸ਼ਾਮਲ ਹੁੰਦਾ ਇਸ ਦੇਸ਼ ਦੇ ਵਿੱਚ ਤਾਂ ਕਿਹੜੇ-ਕਿਹੜੇ ਪ੍ਰੋਸੀਜਰ ਦੇ ਵਿੱਚ ਦੀ ਗੁਜ਼ਰਦਾ। ਜੇ ਅੱਜ ਦੀ ਗੱਲ ਕਰੀਏ, ਚੱਲ ਅੱਜ ਡੈਪੋਟੇਸ਼ਨ ਲੱਗ ਰਹੇ ਨੇ, ਪਰ ਜੇ ਕੋਈ ਵਿਅਕਤੀ ਪਹਿਲਾਂ ਆਇਆ, ਅੱਜ ਭਾਵੇਂ ਉਹਨੂੰ ਇੱਥੋਂ ਦੀ ਨਾਗਰਿਕਤਾ ਮਿਲ ਚੁੱਕੀ ਹੈ ਇਹਨਾਂ ਦੇਸ਼ਾਂ ਦੀ, ਉਹ ਕਿਹੜੇ-ਕਿਹੜੇ ਪ੍ਰੋਸੈਸ ਦੇ ਵਿੱਚ ਗੁਜ਼ਰਿਆ। ਖੈਰ, ਬਹੁਤੀ ਵਾਰੀ ਇਹਨਾਂ ਤੇ ਫਿਲਮਾਂ ਵੀ ਬਣੀਆਂ, ਬਹੁਤੀ ਵਾਰੀ ਕਈ ਕੁਝ ਤੁਹਾਡੇ ਸਾਹਮਣੇ ਆਇਆ, ਪਰ ਸਾਡੀ ਲਗਾਤਾਰ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਸਾਡੇ ਲੋਕਾਂ ਨੂੰ ਜਿਹੜਾ ਜਾਗਰੂਕ ਕਰਦੇ ਰਹੀਏ ਜੀ, ਸਾਡੇ ਲੋਕਾਂ ਨੂੰ ਪਤਾ ਲੱਗਦਾ ਰਹੇ ਕਿ ਅਸੀਂ ਗਲਤ ਨਾ ਕਰੀਏ ਸਾਰਾ ਕੁਝ। ਤੇ ਸਟੋਰੀ ਜਿਹੜੀ ਬਾਈ ਜੀ ਆਪਾਂ ਗੱਲਬਾਤ ਅੱਜ ਕਰ ਰਹੇ ਸੀਗੇ।